ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ, ਜਿਵੇਂ ਕਿ ਪਿੱਛੇ ਆਪਾਂ ਨੇ ਚੇਪੇ ਦੀ ਵੀਡੀਓ ਪਾਈ ਹੋਈ ਸੀ ਤੇ ਉਸ ਤੋਂ ਬਾਅਦ ਮੀਂਹ ਪੈ ਗਿਆ। ਮੀਂਹ ਪੈਣ ਨਾਲ ਇੱਕ ਵਾਰ ਇਹਦੀ ਪਾਪੂਲੇਸ਼ਨ ਦੇ ਵਿੱਚ ਕਮੀ ਆਈ ਹੈ। ਕਹਿਣ ਦਾ ਮਤਲਬ ਇਹ ਆ ਵੀ ਕਾਫੀ ਜਿਹੜਾ ਚੇਪਾ ਹੈ ਉਹ ਵਰਖਾ ਨਾਲ ਖਤਮ ਹੋ ਗਿਆ, ਪਰ ਦੂਜੇ ਨੰਬਰ ਦੇ ਉੱਪਰ ਜਿਹੜੀ ਇਹਦੀ ਜਨਸੰਖਿਆ ਉਹਦੇ ਵਿੱਚ ਵਾਧਾ ਵੀ ਹੁੰਦਾ ਜਦੋਂ ਨਵੀਂ ਵੱਧ ਜਾਂਦੀ ਹੈ। ਤਾਂ ਮੀਂਹ ਪੈਣ ਤੋਂ ਬਾਅਦ ਇਹਦੀ ਜਨਸੰਖਿਆ ਦੇ ਵਿੱਚ ਇੱਕਦਮ ਜਿਹੜਾ ਵਾਧਾ ਹੈ ਉਹ ਦੇਖਣ ਨੂੰ ਮਿਲਿਆ। ਵੀ ਆਹ ਇਹਨੂੰ ਚੇਪਾ ਪਿਆ ਹੋਇਆ, ਕਾਫੀ ਚੇਪਾ ਹੈ ਤੇ ਆਹ ਇੱਕ ਨਾਲ ਆਪਾਂ ਨੂੰ ਮੱਖੀ ਵੀ ਦਿਖ ਰਹੀ ਹੈ। ਹੁਣ ਜੇ ਆਪਾਂ ਇਹ ਮੱਖੀ ਦੀ ਗੱਲ ਕਰੀਏ, ਇਹ ਹਰੇਕ ਬੱਲੀ ਦੇ ਉੱਪਰ ਇੱਕ ਮੱਖੀ ਬੈਠੀ ਹੈ, ਕਿਸੇ ਦੇ ਉੱਤੇ ਦੋ ਵੀ ਬੈਠੀਆਂ ਤੇ ਇਹ ਇੱਕ ਪੋਜ਼ੀਟਿਵ ਸਾਈਨ ਹੈ ਬਈ ਇਸ ਚੇਪੇ ਤੋਂ ਆਪਣੀ ਫਸਲ ਨੂੰ ਆਹ ਜਿਹੜੀ ਮੱਖੀ ਜੀ ਦਿਖ ਰਹੀ ਹੈ, ਆਹ ਮੱਖੀ ਹੈ ਜਿਹੜੀ, ਇਹ ਪ੍ਰੀਡੇਟਰ ਹੈ ਇਹਦੀ। ਜਿਹੜਾ ਚੇਪਾ ਇਹਦਾ ਪ੍ਰੇ ਹੈ, ਯਾਨੀ ਕਿ ਇਹਦਾ ਸ਼ਿਕਾਰ ਹੈ ਤੇ ਇਹ ਪ੍ਰੀਡੇਟਰ ਹੈ। ਇਹ ਹੌਲੀ ਹੌਲੀ ਇਸ ਨੇ ਆਹ ਸਾਰਾ ਜਿਹੜਾ ਚੇਪਾ ਹੈ ਇਹਨੂੰ ਖਾ ਜਾਣਾ ਹੌਲੀ ਹੌਲੀ। ਅਹੀ ਜਿਹੀ ਹੀ ਇੱਕ ਹੋਰ ਮੱਖੀ ਦੇਖਣ ਨੂੰ ਮਿਲਦੀ ਆ, ਉਹ ਭੂਰੇ ਪੀਲੇ ਜਿਹੇ ਰੰਗ ਦੀ ਹੁੰਦੀ ਆ, ਥੋੜ੍ਹੀ ਜਿਹੀ ਲਾਲੀ 'ਤੇ ਹੁੰਦੀ ਆ, ਉਹ ਵੀ ਦੇਖਣ ਨੂੰ ਮਿਲ ਸਕਦੀ ਹੈ ਇੱਥੇ। ਉਹ ਵੀ ਇਹ ਇੱਕ ਤਾਂ ਇਹ ਮੱਖੀ ਹੋ ਗਈ ਜਿਹੜੀ ਆਪਣੀ ਆਮ ਮੱਖੀ, ਘਰੇਲੂ ਮੱਖੀ ਵਰਗੀ ਹੁੰਦੀ ਹੈ, ਦੂਸਰੀ ਉਹ ਲਾਲ ਜਿਹੀ ਮੱਖੀ ਹੋ ਗਈ। ਤੀਜਾ ਇਹਦਾ ਪ੍ਰੀਡੇਟਰ ਉਹ ਲਾਲ ਜਿਹੇ ਰੰਗ ਦੀ ਇੱਕ ਭੂੰਡੀ ਜਿਹੀ ਫਿਰਦੀ ਹੁੰਦੀ ਹੈ, ਪੀਲੇ ਰੰਗ ਦੀ ਵੀ ਹੁੰਦੀ ਹੈ ਕਈ ਵਾਰ, ਜਿਹਦੀ ਪਿੱਠ ਦੇ ਉੱਪਰ ਕਾਲੇ ਜਿਹੇ ਦਾਣੇ ਹੁੰਦੇ ਨੇ। ਤੇ ਇਹ ਤਿੰਨੇ ਸ਼ਿਕਾਰੀ ਇਹਦੇ ਇੱਥੇ ਆ ਚੁੱਕੇ ਨੇ, ਤਾਂ ਜਿਹਦੇ ਨਾਲ ਇਹਦਾ ਜਿਹੜਾ ਹਮਲਾ ਹੈ ਉਹ ਕੰਟਰੋਲ ਹੋ ਜਾਊਗਾ ਵੀ ਜਾਣੀ ਕਿ ਇਹਦੇ ਉੱਪਰ ਹੁਣ ਆਪਾਂ ਨੂੰ ਸਪਰੇਅ ਦੀ ਲੋੜ ਨਹੀਂ ਆ। ਆਹ ਦੇਖੋ, ਆਹ ਮੱਖੀ ਬੈਠੀ ਹੈ ਇੱਥੇ, ਜੇ ਦੇਖਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ ਦਿਖਾਉਣ ਦੀ, ਤੇ ਆਹ ਮੱਖੀ ਹੈ, APHIDIUS ਕੋਲੇਮਾਨੀ ਇਹਦਾ ਨਾਂ ਹੈ। ਥੋੜ੍ਹੀ ਜਿਹੀ ਲਾਲੀ ਜਾਂ ਪੀਲਕ ਜਿਹੀ 'ਤੇ ਇਹ ਮੱਖੀ ਦੇਖਣ ਨੂੰ ਮਿਲਦੀ ਹੈ। ਤਾਂ ਇਹ ਕੁਦਰਤ ਦਾ ਇੱਕ ਬਣਾਇਆ ਹੋਇਆ ਨਿਯਮ ਹੈ, ਜਿਹਨੂੰ ਆਪਾਂ ਫੂਡ ਚੇਨ ਯਾਨੀ ਕਿ ਭੋਜਨ ਲੜੀ ਵੀ ਕਹਿੰਦੇ ਆ, ਬਈ ਇੱਕ ਜੀਵ ਨੂੰ ਖਾਣ ਵਾਲੇ ਹੋਰ ਜੀਵ ਬਥੇਰੇ ਆ ਜਾਂਦੇ ਨੇ। ਤੇ ਆਹ ਇੰਨੀ ਜਗ੍ਹਾ ਦੇ ਵਿੱਚ ਇਹ ਕਣਕ ਦਾ ਥੋੜ੍ਹਾ ਜਿਹਾ ਬੁਰਾ ਹਾਲ ਜਿਹਾ ਹੋਇਆ ਹੋਇਆ, ਕਿਉਂਕਿ ਜਿਹੜੇ ਅਵਾਰਾ ਪਸ਼ੂ ਸੀ ਇਹ ਸਾਰੀ ਕਣਕ ਚਰ ਗਏ ਸੀ। ਤੇ ਆਹ ਫਿਰਦੀ ਹੈ ਮੱਖੀ। ਇਹਦੇ ਨਾਲ ਦੀ ਆਪਾਂ ਹੁਣੇ ਪਿੱਛੇ ਇੱਕ ਮੱਖੀ ਦੇਖੀ ਹੈ ਹੋਰ, ਤੇ ਇਹ ਪ੍ਰੀਡੇਟਰ ਹੈ ਇਸ ਚੇਪੇ ਦੀ। ਜਿੰਨਾ ਆਪਣੇ ਚੇਪਾ ਪਿਆ ਹੋਇਆ ਹੈਗਾ ਉਸ ਨੂੰ ਇਹ ਜਿਹੜੇ ਪ੍ਰੀਡੇਟਰਸ ਨੇ, ਇਹ ਸ਼ਿਕਾਰੀ ਨੇ, ਖਤਮ ਕਰ ਜਾਣਗੇ। ਇੱਧਰਲੇ ਪਾਸੇ ਬੜਾ ਚੇਪਾ ਇੱਕ ਵਾਰੀ ਪੈ ਗਿਆ ਸੀ, ਇਹ ਹੁਣ ਮੀਂਹ ਤੋਂ ਬਾਅਦ ਜ਼ਿਆਦਾ ਪੈ ਗਿਆ। ਇੱਕ ਵਾਰੀ ਮੀਂਹ ਪੈਣ 'ਤੇ ਇਹਦੇ ਵਿੱਚ ਕੁਛ ਕਮੀ ਆਈ, ਫਿਰ ਉਸ ਤੋਂ ਬਾਅਦ ਇਹ ਕਾਫੀ ਜ਼ਿਆਦਾ ਬੱਲੀਆਂ ਨੂੰ ਪੈ ਚੁੱਕਿਆ।
ਸੋ ਇਹ ਸੀ ਕੁਛ ਥੋੜ੍ਹੀ ਜਿਹੀ ਗੱਲਬਾਤ ਫੂਡ ਚੇਨ ਬਾਰੇ, ਜਿਹੜੀ ਕਣਕ ਦੇ ਵਿੱਚ ਚੱਲਦੀ ਹੈ, ਕੁਦਰਤ ਦੀ ਖੇਡ ਹੈ। ਅਤੇ ਕਿਸਾਨ ਹੋਣਾ, ਕੁਦਰਤ ਦੇ ਵਿੱਚ ਰਹਿਣਾ, ਕੁਦਰਤ ਦੇ ਨਾਲ ਰਹਿਣਾ, ਕੁਦਰਤ ਦੇ ਰੰਗਾਂ ਨੂੰ ਦੇਖਣਾ, ਅਤੇ ਮੈਨੂੰ ਲੱਗਦਾ ਵੀ ਇੱਦੂ ਵੱਡੀ ਚੀਜ਼ ਹੋਰ ਕੀ ਹੋ ਸਕਦੀ ਹੈ। ਕਿਸਾਨ ਹੋਣ 'ਤੇ ਮਾਣ ਕਰਿਆ ਕਰੋ। ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।